ਲਓ ਵੀ ਦੋਸਤੋ, ਸੈਂਕੜੇ ਮੁਸੀਬਤਾਂ ਝੱਲ ਕੇ ਵੀ ਦੇਸ਼ ਦੇ ਲਈ ਗੋਲਡ ਮੈਡਲ ਦੀ ਰੇਸ ਦੇ ਵਿੱਚ ਮੋਹਰਲੀ ਕਤਾਰ ਦੇ ਵਿੱਚ ਪਹੁੰਚ ਚੁੱਕੀ Vinesh Phogat, ਜਿਹਨੇ ਇਤਿਹਾਸ ਰਚਦੇ ਹੋਏ ਪਹਿਲੀ ਮਹਿਲਾ ਹੋਣ ਦਾ ਮਾਣ ਹਾਸਲ ਕੀਤਾ ਜਿਹੜੀ ਰੈਸਲਿੰਗ ਦੇ ਵਿੱਚ ਓਲੰਪਿਕ ਦੇ ਫਾਈਨਲ ਦੇ ਵਿੱਚ ਪਹੁੰਚੀ ਆ। ਤੁਸੀਂ ਸਭ ਜਾਣਦੇ ਹੀ ਆ ਕਿ ਬੀਤੇ ਸਾਲ ਕੁਸ਼ਤੀ ਮਹਾਸੰਘ ਦੇ ਵਿੱਚ ਮਹਿਲਾਵਾਂ ਦੇ ਨਾਲ ਹੋ ਰਹੇ ਮਾੜੇ ਵਤੀਰੇ ਤੇ ਹੋਰ ਕਈ ਜਿਹੜੀਆਂ ਗੱਲਾਂ ਸੀਗੀਆਂ, ਉਹਨਾਂ ਨੂੰ ਲੈ ਕੇ ਜੰਤਰ ਮੰਤਰ ਦੇ ਉੱਤੇ ਲਗਾਤਾਰ ਸੰਘਰਸ਼ ਚੱਲ ਰਿਹਾ ਸੀ ਪਹਿਲਵਾਨਾਂ ਦਾ, ਜਿਹਦੇ ਵਿੱਚ ਸਾਕਸ਼ੀ ਮਲਿਕ, ਪੂਨੀਆ ਸਮੇਤ ਜਿਹੜੀ Vinesh Phogat ਤੇ ਬਹੁਤ ਸਾਰੇ ਦੇਸ਼ ਦੇ ਜਿਹੜੇ ਪਹਿਲਵਾਨ ਆ, ਉਹਨਾਂ ਨੇ ਸ਼ਮੂਲੀਅਤ ਕੀਤੀ। ਇੱਥੋਂ ਤੱਕ ਨੌਬਤ ਆ ਗਈ ਸੀ ਕਿ ਉਹਨਾਂ ਨੇ ਆਪਣੇ ਸਾਰੇ ਮੈਡਲਾਂ ਨੂੰ ਜਿਹੜਾ ਗੰਗਾ ਦੇ ਵਿੱਚ ਜਲ ਪ੍ਰਵਾਹ ਕਰਨ ਦਾ ਫੈਸਲਾ ਵੀ ਲੈ ਲਿਆ ਸੀ, ਕਿਉਂਕਿ ਸਿਸਟਮ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਸੀ Vinesh Phogat ਨੇ। ਤੇ ਅੱਜ ਦੇਸ਼ ਦੀ ਉਸੇ ਹੀ ਧੀ ਨੇ ਓਲੰਪਿਕ ਦੇ ਵਿੱਚ ਜ਼ਬਰਦਸਤ ਪ੍ਰਦਰਸ਼ਨ ਕਰਦੇ ਹੋਏ ਫਾਈਨਲ ਦੇ ਵਿੱਚ ਆਪਣੀ ਜਗ੍ਹਾ ਬਣਾ ਲਈ ਆ। ਸਿਲਵਰ ਮੈਡਲ ਜਿੱਥੇ ਪੱਕਾ ਹੋ ਗਿਆ ਆ Vinesh Phogat ਦਾ, ਭਾਰਤ ਦਾ, ਉੱਥੇ ਹੀ ਗੋਲਡ ਮੈਡਲ ਦੀ ਵੀ ਉਮੀਦ ਜਤਾਈ ਜਾ ਰਹੀ ਆ ਫੋਗਾਟ ਦੇ ਵੱਲੋਂ। ਦੋਸਤੋ, ਫੋਗਾਟ ਨੇ ਪ੍ਰੀ ਕੁਆਟਰ ਫਾਈਨਲ 'ਚ ਪ੍ਰਵੇਸ਼ ਕਰਨ ਦੇ ਲਈ ਜਾਪਾਨ ਦੀ ਜਿਸ ਰੈਸਲਰ ਯੂਵੀ ਸੁਸਾਕੀ ਨੂੰ ਹਰਾਇਆ, ਉਸ ਦੇ ਬਾਰੇ ਵੀ ਜ਼ਿਕਰ ਤੁਹਾਡੇ ਨਾਲ ਜ਼ਰੂਰ ਕਰਾਂਗੇ। ਫੋਗਾਟ ਨੇ ਜਾਪਾਨ ਹੀ ਨਹੀਂ, ਦੁਨੀਆ ਦੀ ਨੰਬਰ 1 ਰੈਸਲਰ ਯੂਵੀ ਸੁਸਾਕੀ ਨੂੰ ਹਰਾਇਆ। ਯੂਵੀ ਸੁਸਾਕੀ ਜੋ ਟੋਕੀਓ ਓਲੰਪਿਕ ਦੀ ਗੋਲਡ ਮੈਡਲਿਸਟ ਆ, ਜਿਹਨੇ ਇੱਕ ਵੀ ਅੰਕ ਗਵਾਏ ਬਿਨਾਂ 41-0 ਦੇ ਨਾਲ ਟੋਕੀਓ ਦਾ ਜਿਹੜਾ ਗੋਲਡ ਮੈਡਲ ਜਿੱਤਿਆ ਸੀਗਾ। ਆਪਣੇ 14 ਸਾਲ ਦੇ ਕੈਰੀਅਰ ਦੇ ਵਿੱਚ ਯੂਵੀ ਸੁਸਾਕੀ ਨੇ ਸਿਰਫ ਤਿੰਨ ਮੈਚ ਹਾਰੇ ਆ ਤੇ ਚਾਰ ਵਾਰ ਦੀ ਵਰਲਡ ਚੈਂਪੀਅਨ ਰਹੀ ਹੈ। ਯੂਵੀ ਸੁਸਾਕੀ ਜੋ ਦੋ ਵਾਰ ਦੀ ਏਸ਼ੀਆ ਚੈਂਪੀਅਨ ਰਹੀ ਹੈ, ਜੋ ਵਰਲਡ ਅੰਡਰ 23 ਚੈਂਪੀਅਨ ਹੈ ਤੇ ਦੋ ਵਾਰ ਦੀ ਵਿਸ਼ਵ ਜੂਨੀਅਰ ਚੈਂਪੀਅਨ ਹੈ ਤੇ ਤਿੰਨ ਵਾਰ ਦੀ ਵਿਸ਼ਵ ਕੈਡਟ ਚੈਂਪੀਅਨ ਹੈ। ਸੋ Vinesh Phogat ਨੇ ਉਸ ਨੰਬਰ 1 ਰੈਸਲਰ ਨੂੰ ਹਰਾ ਕੇ ਜਿਹੜਾ ਪ੍ਰੀ ਕੁਆਟਰ ਫਾਈਨਲ ਦੇ ਵਿੱਚ ਪ੍ਰਵੇਸ਼ ਕੀਤਾ ਸੀ। ਯੂਵੀ ਸੁਸਾਕੀ ਨੂੰ 3-2 ਨਾਲ ਹਰਾ ਕੇ ਜਦੋਂ ਪ੍ਰੀ ਕੁਆਟਰ ਫਾਈਨਲ ਤੋਂ ਕੁਆਟਰ ਫਾਈਨਲ ਦੇ ਵਿੱਚ ਜਾਂਦੀ ਆ Vinesh Phogat, ਤਾਂ ਉੱਥੇ ਯੂਕਰੇਨ ਦੀ ਪਹਿਲਵਾਨ ਓਕਸਾਨਾ ਲਿਵਾਚ ਨੂੰ ਹਰਾਇਆ ਜਿਹੜਾ Vinesh Phogat ਨੇ, ਤੇ ਸੈਮੀਫਾਈਨਲ ਦੇ ਵਿੱਚ ਉਹਦਾ ਮੁਕਾਬਲਾ ਕਿਊਬਾ ਦੀ ਪਹਿਲਵਾਨ ਜਿਹੜਾ ਗੁਜ਼ਮਾਨ ਦੇ ਨਾਲ ਹੋਇਆ, ਜਿਸ ਨੂੰ ਉਸਨੇ 5-0 ਦੇ ਨਾਲ ਹਰਾਇਆ। ਤੇ ਹੁਣ ਜਿਹੜਾ ਫਾਈਨਲ ਮੁਕਾਬਲਾ ਆ, ਅਮਰੀਕਾ ਦੀ ਰੈਸਲਰ ਦੇ ਨਾਲ ਹੋਏਗਾ ਫੋਗਾਟ ਦਾ, ਤੇ ਉਮੀਦ ਕੀਤੀ ਜਾ ਰਹੀ ਹੈ ਕਿ ਦੇਸ਼ ਦੇ ਲਈ ਪਹਿਲਾ ਗੋਲਡ ਮੈਡਲ ਹਾਸਲ ਕਰੇਗੀ Vinesh Phogat. ਸੋ ਦੋਸਤੋ, Vinesh Phogat ਦਾ ਦਿੱਲੀ ਦੇ ਜੰਤਰ ਮੰਤਰ ਤੋਂ ਓਲੰਪਿਕ ਤੱਕ ਦਾ ਸਫ਼ਰ ਜਿਹੜਾ ਬਹੁਤ ਸੰਘਰਸ਼ ਭਰਿਆ ਰਿਹਾ ਤੇ ਦੇਸ਼ ਦੀ ਪਹਿਲੀ ਮਹਿਲਾ ਬਣ ਗਈ Vinesh Phogat, ਜਿਹਨੇ ਫਾਈਨਲ ਦੇ ਵਿੱਚ ਓਲੰਪਿਕ ਦੇ ਵਿੱਚ ਜਗ੍ਹਾ ਬਣਾ ਲਈ ਆ। ਪੂਰੇ ਦੇਸ਼ ਨੂੰ ਜਿਹੜਾ Vinesh Phogat ਤੇ ਮਾਣ ਆ ਤੇ ਜਿਹੜੇ ਉਹਨਾਂ ਦੇ ਸਹਿਯੋਗੀ ਰੈਸਲਰ ਆ, ਉਹ ਵੀ ਬਹੁਤ ਖੁਸ਼ ਦਿਖਾਈ ਦੇ ਰਹੇ ਆ। ਜਿਹੜਾ ਸਾਕਸ਼ੀ ਮਲਿਕ, ਪੂਨੀਆ ਜਾਂ ਹੋਰ ਜਿਹੜੇ ਵੀ ਵੱਡੇ ਵੱਡੇ ਦਿੱਗਜ ਉਹਨਾਂ ਦੇ ਸਾਥੀ ਰਹੇ ਆ ਸੰਘਰਸ਼ ਦੌਰਾਨ ਦੇ, ਉਹਨਾਂ ਵੱਲੋਂ ਵਧਾਈਆਂ ਦਿੱਤੀਆਂ ਜਾ ਰਹੀਆਂ ਸੋਸ਼ਲ ਮੀਡੀਆ ਦੇ ਉੱਤੇ। ਤੇ ਇਸ ਦੇ ਨਾਲ ਹੀ ਸਾਕਸ਼ੀ ਮਲਿਕ ਨੇ ਜਿਹੜਾ ਆਪਣੇ ਸੋਸ਼ਲ ਮੀਡੀਆ ਹੈਂਡਲ ਤੋਂ ਇੱਕ ਮੈਸੇਜ ਸਾਂਝਾ ਕੀਤਾ, ਉਸ ਮੈਸੇਜ ਨੂੰ ਵੀ ਅਸੀਂ ਤੁਹਾਡੇ ਨਾਲ ਜਿਹੜਾ ਸਾਂਝਾ ਕਰ ਰਹੇ ਹਾਂ।
ਸਾਕਸ਼ੀ ਮਲਿਕ ਆਪਣੇ ਸੋਸ਼ਲ ਮੀਡੀਆ ਸਾਈਟ ਤੇ ਲਿਖਦੇ ਆ, "मेरे लिए बहुत भावुक क्षण, विनेश फाइनल में कल गोल्ड मेडल मैच। आज कई वर्षों की तपस्या के बाद Vinesh Phogat का सपना साकार हुआ और अपने सपने के साथ साथ विनेश ने मेरा और करोड़ों देशवासियों का अधूरा सपना भी पूरा किया है। पदक पक्का हो गया है। यह जीत और बधाई उन लोगों के लिए है जिन्होंने हमारे संघर्ष में हमारा डटकर साथ दिया, हमारे साथ खड़े रहे। सभी को बहुत बहुत बधाई, विनेश को बहुत बहुत बधाई।" ਸੋ ਦੋਸਤੋ, ਅੱਜ Vinesh Phogat ਨੇ ਸਾਬਤ ਕਰ ਦਿੱਤਾ ਕਿ ਸੰਘਰਸ਼ਾਂ ਤੇ ਮਿਹਨਤ ਦੇ ਨਾਲ ਹਰ ਮੰਜ਼ਿਲ ਨੂੰ ਸਰ ਕੀਤਾ ਜਾ ਸਕਦਾ ਤੇ ਦੇਸ਼ ਦੀ ਇਹ ਬੇਟੀ ਗੋਲਡ ਮੈਡਲ ਦੀ ਰੇਸ ਦੇ ਵਿੱਚ ਸਭ ਤੋਂ ਮੋਹਰਲੀ ਕਤਾਰ ਦੇ ਵਿੱਚ ਪਹੁੰਚ ਗਈ ਆ। ਬਹੁਤ ਬਹੁਤ ਸ਼ੁਭ ਕਾਮਨਾਵਾਂ ਤੇ ਉਮੀਦ ਕਰਦੇ ਹਾਂ ਕਿ ਓਲੰਪਿਕ 2024 ਦੇ ਵਿੱਚ ਪਹਿਲਾ ਜਿਹੜਾ ਗੋਲਡ ਮੈਡਲ ਆ, ਉਹ Vinesh Phogat ਜ਼ਰੂਰ ਹਾਸਲ ਕਰੇਗੀ। ਫਿਲਹਾਲ ਜਿਹੜਾ ਸਿਲਵਰ ਮੈਡਲ ਪੱਕਾ ਹੋ ਚੁੱਕਾ ਹੈ ਤੇ ਗੋਲਡ ਦੇ ਲਈ ਜਿਹੜਾ ਅੱਜ ਮੁਕਾਬਲਾ ਹੋਏਗਾ ਅਮਰੀਕਾ ਦੀ ਰੈਸਲਰ ਦੇ ਨਾਲ।